ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ happy boutique ਚੈਨਲ ਤੇ। ਅੱਜ ਆਪਾਂ ਤੁਹਾਨੂੰ ਦੱਸਾਂਗੇ ਜਿਹੜੇ ਆਪਾਂ ਲਟਕਣ ਲਾਉਣ ਵਾਸਤੇ ਆਪਾਂ ਤਣੀਆਂ ਬਣਾਉਣੇ ਹੁੰਦੇ ਰੇਵ ਲੀਰ ਦੀਆਂ, ਉਹ ਆਪਾਂ ਕਿਵੇਂ ਬਣਾਉਣੇ ਆ। ਸਭ ਤੋਂ ਪਹਿਲਾਂ ਆਪਾਂ ਐਵੇਂ ਤਿਰਛਾ ਕੱਪੜਾ ਲੈਣਾ ਜਿਹੜਾ ਰੇਵ ਦੇ ਵਿੱਚ ਹੋਵੇ, ਉਹਨੂੰ ਆਪਾਂ ਐਂ ਕਟਿੰਗ ਕਰ ਲੈਣਾ ਇਸ ਤਰ੍ਹਾਂ। ਇਸ ਤਰ੍ਹਾਂ ਦੋ ਪੱਟੀਆਂ ਕਟਿੰਗ ਕਰਾਂਗੇ ਆਪਾਂ। ਇਸ ਤਰ੍ਹਾਂ ਆਪਾਂ ਦੋ ਪੱਟੀਆਂ ਕਟਿੰਗ ਕਰਨ ਤੋਂ ਬਾਅਦ ਇਹਨੂੰ ਆਪਾਂ ਇਸ ਤਰ੍ਹਾਂ ਰੱਖਣਾ ਤੇ ਇਹਦੇ ਨਾਲ ਆਪਾਂ ਇਸ ਤਰ੍ਹਾਂ ਰੱਖਣੀ ਹੈ ਇਹ ਵਾਲੀ ਪੱਟੀ ਆ ਜਿਹੜੀ, ਇਸ ਤਰ੍ਹਾਂ। ਮੀਨਜ਼ ਇਹਨੂੰ ਕੈਂਚੀ ਦੀ ਸ਼ੇਪ ਵਿੱਚ ਰੱਖਣਾ ਆਪਾਂ ਇਸ ਤਰ੍ਹਾਂ, ਕੈਂਚੀ ਦੀ ਸ਼ੇਪ ਵਿੱਚ ਇਹਨੂੰ ਇਸ ਤਰ੍ਹਾਂ, ਇਹਨੂੰ ਇਸ ਤਰ੍ਹਾਂ ਰੱਖ ਕੇ ਇਹਦੇ ਉੱਪਰ ਇਹਨੂੰ ਇਸ ਤਰ੍ਹਾਂ, ਇਹ ਆਪਣੀ ਕੈਂਚੀ ਦੀ ਸ਼ੇਪ ਵਿੱਚ ਰੱਖੀ ਗਈ। ਹੁਣ ਆਪਾਂ ਇਹਨੂੰ ਪੱਕਾ ਕਰਾਂਗੇ। ਆਪਾਂ ਦੋ ਸਲਾਈਆਂ ਲਾਵਾਂਗੇ ਇਹਦੇ ਤੇ। ਇਸ ਤਰ੍ਹਾਂ ਜਿਹੜੀ ਆਪਣੀ ਇਹ ਸ਼ੇਪ ਇਸ ਤਰ੍ਹਾਂ ਬਣੀ ਹੈਗੀ, ਇਹਨੂੰ ਹੁਣ ਆਪਾਂ ਇਸ ਤਰ੍ਹਾਂ, ਇਹਨੂੰ ਹੁਣ ਆਪਾਂ ਇੱਥੋਂ ਕਟਿੰਗ ਕਰਾਂਗੇ ਇਸ ਤਰ੍ਹਾਂ। ਕਟਿੰਗ ਕਰਨ ਤੋਂ ਬਾਅਦ ਇਹਨੂੰ ਬਰਾਬਰੋਂ ਕਟਿੰਗ ਕਰ ਦਾਂਗੇ ਤਾਂ ਕਿ ਮਤਲਬ ਜਦੋਂ ਆਪਾਂ ਫੋਲਡ ਕਰਦੇ ਇਹਨੂੰ ਇਹਦੇ ਵਿੱਚ ਦਿੱਕਤ ਨਾ ਆਵੇ। ਇਹ ਆਪਣੀ ਇਸ ਤਰ੍ਹਾਂ ਹੋਈ ਹੈਗੀ, ਇੱਥੋਂ ਆਪਾਂ ਇਹਨੂੰ ਬਰਾਬਰ ਕਰਾਂਗੇ। ਇਸ ਤਰ੍ਹਾਂ ਆਪਣੀ ਇਹ ਰੇਬ ਪੱਟੀ ਬਣ ਕੇ ਤਿਆਰ ਹੋ ਗਈ ਆ। ਇਹਨੂੰ ਹੁਣ ਆਪਾਂ ਐਂ ਸਿੱਧੀ ਵਾਲੀ ਸਾਈਡ ਆਪਾਂ ਵਿੱਚ ਕਰਨੀ ਆ ਇਸ ਤਰ੍ਹਾਂ। ਸਿੱਧੀ ਸਾਈਡ ਆਪਾਂ ਵਿੱਚ ਕਰਕੇ ਇਹਤੇ ਪੈਰ ਪੈਰ ਦੀ ਸਿਲਾਈ ਲਾਵਾਂਗੇ।
ਇੱਥੋਂ ਆਪਾਂ ਨੂੰ ਕਟਿੰਗ ਕਰ ਦੇਵਾਂਗੇ। ਇਸ ਤਰ੍ਹਾਂ ਜਿਹੜੀ ਕਿ ਆਪਣੀ ਪੱਟੀ ਬਣ ਕੇ ਰੈਡੀ ਹੋ ਗਈ ਆ। ਇਹਨੂੰ ਆਪਾਂ ਨਾਲੋਂ ਨਾਲੋਂ ਥੋੜ੍ਹਾ ਥੋੜ੍ਹਾ ਕੱਟ ਦੇਵਾਂਗੇ ਜਿੱਥੋਂ ਆਪਾਂ ਨੂੰ ਕੱਪੜਾ ਜ਼ਿਆਦਾ ਲੱਗਦਾ, ਤਾਂ ਕਿ ਆਪਾਂ ਨੂੰ ਮੋੜਨ ਦੇ ਵਿੱਚ ਥੋੜ੍ਹੀ ਜਿਹੀ ਆਸਾਨੀ ਰਹੇ ਜਦੋਂ ਆਪਾਂ ਇਹਨੂੰ ਫੋਲਡ ਕਰਦੇ ਹਾਂ। ਆਹ ਆਪਣੇ ਕੋਲ ਲੁੱਪ ਟੋਨਰ ਹੈਗਾ, ਇਹਦੀ ਮਦਦ ਨਾਲ ਆਪਾਂ ਜਿਹੜੀ ਇਹ ਪਾਈਪਿੰਗ ਆ ਉਹ ਸਿੱਧੀ ਕਰਾਂਗੇ। ਆਪਣੇ ਆਹ ਇਹਨੂੰ ਇਸ ਤਰ੍ਹਾਂ ਪਾਉਣ ਤੋਂ ਬਾਅਦ ਦੀ ਇਸ ਤਰ੍ਹਾਂ ਕੱਪੜੇ ਵਿੱਚ ਇਸ ਤਰ੍ਹਾਂ ਕੱਢਣ ਤੋਂ ਬਾਅਦ ਇਹਦੇ ਵਿੱਚ ਦੀ ਆਪਾਂ ਇਹਨੂੰ ਸਿੱਧਾ ਕਰਾਂਗੇ ਇਹਦੇ ਨਾਲ। ਇਹਦੇ ਨਾਲ ਆਪਣਾ ਆਸਾਨੀ ਨਾਲ ਜਿਹੜੀ ਪਾਈਪਿੰਗ ਆ ਉਹ ਨਿਕਲ ਜਾਂਦੀ ਹੈਗੀ। ਇਸ ਤਰ੍ਹਾਂ ਆਪਾਂ ਆਰਾਮ ਨਾਲ ਪਾਈਪਿੰਗ ਕੱਢਾਂਗੇ। ਇਸ ਤਰ੍ਹਾਂ ਇਸ ਤਰ੍ਹਾਂ ਕੱਢਣ ਤੋਂ ਬਾਅਦ ਇਹਨੂੰ ਆਪਾਂ ਆਰਾਮ ਨਾਲ ਕੱਢਾਂਗੇ। ਜਿਹੜੀ ਆਪਣੀ ਡੋਰੀ ਬਣ ਕੇ ਉਹ ਤਿਆਰ ਹੋ ਜਾਊਗੀ। ਇਸ ਤਰ੍ਹਾਂ ਇਹਨੂੰ ਹੱਥ ਨਾਲ ਆਪਾਂ ਸਹੀ ਕਰਕੇ ਹੌਲੀ ਹੌਲੀ ਡੋਰੀ ਬਣਾਵਾਂਗੇ। ਇਸ ਤਰ੍ਹਾਂ ਜਿਹੜੀ ਆਪਣੀ ਡੋਰੀ ਹੈ ਬਣ ਕੇ ਤਿਆਰ ਹੋ ਗਈ ਹੈ। ਇਹ ਡੋਰੀ ਆਪਣੀ ਬਣ ਕੇ ਤਿਆਰ ਹੋ ਗਈ। ਹੁਣ ਆਪਾਂ ਗਲੇ ਦੀ ਰੇਬ ਲੀਰ ਕੱਢਦੇ ਹਾਂ, ਉਸ ਤੋਂ ਬਾਅਦ ਆਪਾਂ ਡੋਰੀ ਅਟੈਚ ਕਰਾਂਗੇ। ਇਹਦੇ ਵਿੱਚ ਆਪਾਂ ਗਲੇ ਵਾਸਤੇ ਲੀਰ ਕੱਢਾਂਗੇ, ਰੇਬ ਲੀਰ। ਇਸ ਤਰ੍ਹਾਂ ਹੀ ਇਹਨੂੰ ਜੋੜ ਪਾਵਾਂਗੇ ਆਪਾਂ। ਉਸੇ ਤਰ੍ਹਾਂ ਹੀ ਆਪਾਂ ਕੈਂਚੀ ਦੀ ਸ਼ੇਪ ਇਹਦੀ ਬਣਾ ਕੇ ਰੱਖਾਂਗੇ। ਇਸ ਤਰ੍ਹਾਂ ਆਪਾਂ ਨੂੰ ਸਿੱਧੀ ਸਿਲਾਈ ਲਾਵਾਂਗੇ। ਸਿੱਧੀ ਸਿਲਾਈ ਲਾਉਣ ਤੋਂ ਬਾਅਦ ਆਪਾਂ ਇਹਨੂੰ ਗਲੇ ਤੇ ਅਟੈਚ ਕਰਦੇ ਹਾਂ। ਜਿਹੜੀ ਆਪਾਂ ਇੱਥੋਂ ਗੈਪ ਕਰਨਾ ਉਹ ਆਪਾਂ ਉਸ ਤੋਂ ਬਾਅਦ ਆਪਾਂ ਇਹਨੂੰ ਇਸ ਤਰ੍ਹਾਂ ਇੱਥੋਂ ਸਿੱਧਾ ਕਰਕੇ ਰੱਖਾਂਗੇ।
ਇਸ ਤੋਂ ਬਾਅਦ ਆਪਾਂ ਜਿਹੜੀ ਆਪਾਂ ਡੋਰੀ ਧਰਨੀ ਆ, ਉਹ ਆਪਾਂ ਇਸ ਤਰ੍ਹਾਂ ਉਹ ਨਿਸ਼ਾਨੀ ਤੇ ਧਰਨੀ ਆ। ਕਮੀਜ਼ ਲਾਈਨਿੰਗ ਵਾਲਾ ਥੱਲੋਂ ਲਾਈਨਿੰਗ ਵੀ ਵਿੱਚ ਆਵੇ। ਇਸ ਤੋਂ ਬਾਅਦ ਆਪਾਂ ਇਸ ਤਰ੍ਹਾਂ ਹੀ ਇੱਧਰ ਡੋਰੀ ਰੱਖਾਂਗੇ। ਡੋਰੀ ਰੱਖਣ ਤੋਂ ਬਾਅਦ ਆਪਾਂ ਬਰੀਕ ਬਰੀਕ ਕੱਟ ਲਾਵਾਂਗੇ। ਬਰੀਕ ਬਰੀਕ ਕੱਟ ਲਾਉਣ ਤੋਂ ਬਾਅਦ ਆਪਾਂ ਇਹਨੂੰ ਦੱਬਵੀਂ ਸਿਲਾਈ ਲਾਵਾਂਗੇ। ਇਸ ਤਰ੍ਹਾਂ ਦੱਬਵੀਂ ਸਿਲਾਈ ਲਾਉਣ ਤੋਂ ਬਾਅਦ ਜਿਹੜੀਆਂ ਆਪਣੀਆਂ ਡੋਰੀਆਂ ਬਣ ਕੇ ਤਿਆਰ ਹੋ ਗਈਆਂ ਨੇ। ਹੁਣ ਆਪਾਂ ਇਹਦੇ ਵਿੱਚ ਲਟਕਣ ਪਾਵਾਂਗੇ, ਉਹ ਆਪਾਂ ਤੁਹਾਡੇ ਨਾਲ ਵੀਡੀਓ ਫੇਰ ਸ਼ੇਅਰ ਕਰਦੇ ਹਾਂ। ਡੋਰੀ ਅਟੈਚ ਕਰਨੀ ਆ, ਉਹ ਆਪਾਂ ਕਿਵੇਂ ਕਰਨੀ ਆ? ਇਹਨੂੰ ਇੱਥੋਂ ਇਸ ਤਰ੍ਹਾਂ ਲਟਕਣ ਨਾਲ ਗੱਠ ਦੇਵਾਂਗੇ ਡੋਰੀ ਦੀ। ਇਸ ਤਰ੍ਹਾਂ ਗੱਠ ਦੇਣ ਤੋਂ ਬਾਅਦ ਆਪਾਂ ਇਹਨੂੰ ਥੋੜ੍ਹੀ ਜਿਹੀ ਕੱਟ ਦੇਵਾਂਗੇ ਡੋਰੀ ਨੂੰ। ਕੱਟਣ ਤੋਂ ਬਾਅਦ ਆਪਾਂ ਇਹਨੂੰ ਇਹਦੇ ਨਾਲ ਲਪੇਟਾਂਗੇ, ਡੋਰੀ ਨੂੰ ਲਟਕਣ ਦੀ ਡੋਰੀ ਉੱਤੇ ਲਪੇਟ ਦਾਂਗੇ ਡੋਰੀ ਦੇ ਇਸ ਤਰ੍ਹਾਂ। ਇਸ ਤਰ੍ਹਾਂ ਕਰਕੇ ਆਪਾਂ ਇਹਨੂੰ ਨਾਲ ਦੇ ਧਾਗੇ ਗੋਲਡਨ ਨਾਲ ਹੀ, ਨਾਲ ਦੇ ਗੋਲਡਨ ਧਾਗੇ ਨਾਲ ਹੀ ਆਪਾਂ ਇਹਨੂੰ ਪੱਕਾ ਕਰਾਂਗੇ। ਇਸ ਤਰ੍ਹਾਂ ਆਪਾਂ ਧਾਗੇ ਨੂੰ ਦੋ ਤਿੰਨ ਵਾਰ ਘੁਮਾ ਕੇ ਪੱਕਾ ਕਰ ਦੇਵਾਂਗੇ। ਇਸ ਤਰ੍ਹਾਂ ਇਸ ਤਰ੍ਹਾਂ ਜਿਹੜਾ ਆਪਣਾ ਲਟਕਣ ਇਹ ਲੱਗ ਕੇ ਤਿਆਰ ਹੋ ਗਿਆ। ਦੇਖੋ, ਨਾ ਲੱਗਿਆ ਹੋਇਆ ਵਧੀਆ ਲੱਗਦਾ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ ਜੀ। Thank you, ਧੰਨਵਾਦ।